ਕਾਲਜ ਦੇ ਵਿੱਚ ਕਿਸ ਕਿਸ ਦਾ ਸਾਥ ਮਿਲਿਆ, ਗਾਈਡੈਂਸ ਮਿਲੀ ਪ੍ਰੋਫੈਸਰ ਸਾਹਿਬਾਨ ਤੋਂ?
ਹਾਂਜੀ ਸਰ, ਬਿਲਕੁਲ ਸਰ। ਸਾਡੇ ਸੁਖਵਿੰਦਰ ਮੈਮ ਨੇ ਤੇ ਉਹਨਾਂ ਨੂੰ ਦੇਖ ਕੇ ਸਾਨੂੰ ਮੋਟੀਵੇਸ਼ਨ ਮਿਲਿਆ ਵੀ ਉਹ ਹੈੱਡ ਨੇ, PhD ਕੀਤੀ ਹੋਈ ਹੈ ਉਹਨਾਂ ਨੇ, ਵੀ ਉਹ ਵੀ ਇੱਕ ਲੇਡੀਜ਼ ਨੇ। ਤੇ ਉਹ ਸਾਨੂੰ ਹਮੇਸ਼ਾ ਕਹਿੰਦੇ ਸੀ ਵੀ ਮੈਂ ਛੋਟੀ ਉਮਰੇ ਹੀ ਵੀ ਇਹ ਸਾਰਾ ਕੁਝ ਕੰਪਲੀਟ ਕਰ ਲਿਆ ਸੀ, ਤੁਸੀਂ ਅਜੇ ਇੱਥੇ ਹੀ ਪੜ੍ਹੀ ਜਾਂਦੇ ਹੋ। ਤੇ ਸਾਨੂੰ ਥੋੜ੍ਹਾ ਹੁੰਦਾ ਸੀ ਵੀ ਮੈਡਮ ਕਰ ਸਕਦੇ ਤਾਂ ਅਸੀਂ ਵੀ ਕਰ ਸਕਦੇ ਹਾਂ। ਤਾਂ ਉਹਨਾਂ ਨੂੰ ਦੇਖ ਕੇ ਥੋੜ੍ਹਾ ਜਿਹਾ ਮੋਟੀਵੇਸ਼ਨ ਮਿਲਿਆ ਵੀ ਹਾਂ, ਕਰ ਦਾਂਗੇ।
ਜੀ। ਅੱਛਾ ਭੈਣੇ, ਪੜ੍ਹਾਈ ਦੇ ਲਈ ਬਹੁਤ ਸਾਰੇ ਸੋਰਸ ਲੱਗਦੇ ਆ ਨਾ, ਹੁਣ ਅੱਜ ਤੱਕ ਕੱਲ੍ਹ ਤਾਂ ਇੰਟਰਨੈਟ ਵੀ ਬਹੁਤ ਜ਼ਰੂਰੀ ਹੈ, ਕਿਤਾਬਾਂ ਵੀ ਚਾਹੀਦੀਆਂ ਹੁੰਦੀਆਂ, ਕਿਸ ਤਰ੍ਹਾਂ ਪ੍ਰਬੰਧ ਕੀਤੇ?
ਸਰ, ਬੁੱਕਸ ਮਤਲਬ ਪਹਿਲਾਂ ਤਾਂ ਅਸੀਂ ਨੇ ਸਰਚ ਕੀਤੀਆਂ ਵੀ ਕਿਹੜੀ ਕਿਹੜੀ ਨੈੱਟ ਦੇ ਲਈ ਬੁੱਕ ਹੁੰਦੀ ਹੈ।
ਜੀ।
ਤੇ ਮੈਨੇ ਇੱਕ ਸਪੈਕਟਰਮ ਲਿੱਤੀ ਤੀ, ਉਹ UPSC level ਦੀ ਸੀ। ਮੈਂ ਚਲੋ UPSC ਦਾ ਪੇਪਰ ਇਹਦੇ 'ਚੋਂ ਆਉਂਦਾ ਤੇ ਨੈੱਟ ਦਾ ਪੇਪਰ ਵੀ ਇਹਦੇ 'ਚੋਂ ਨਿਕਲ ਜਾਣਾ। ਤੇ ਮੈਨੇ ਉਹ ਵੀ ਲਈ, ਔਨਲਾਈਨ ਖਰੀਦੀਆਂ ਸਾਰੀਆਂ ਬੁੱਕਸ। ਤੇ ਥੋੜ੍ਹੀ ਬਹੁਤੀ ਮਤਲਬ ਕਿ ਇੱਧਰੋਂ ਉੱਧਰੋਂ ਮਤਲਬ ਕੋਈ ਫਰੈਂਡਸ ਨੇ ਵੀ ਹੈਲਪ ਕੀਤੀ ਵੀ ਤੁਸੀਂ ਬੁੱਕਸ ਲੈ ਲਓ। ਤੇ ਉਦੋਂ ਬਾਅਦ ਅਸੀਂ ਫਸਟ ਪੇਪਰ ਜਿਹੜਾ ਹੈਗਾ YouTube ਦੇ ਉੱਤੋਂ ਹੀ ਕਲੀਅਰ ਕੀਤਾ ਸਾਰਾ ਦਾ ਸਾਰਾ।
ਤੁਸੀਂ YouTube ਤੋਂ ਦੇਖ ਕੇ ਤਿਆਰੀ ਕਰਕੇ ਫੇਰ ਕਲੀਅਰ ਕੀਤਾ?
ਹਾਂਜੀ ਸਰ, ਅਸੀਂ ਨੇ ਸੈਲਫ ਸਟੱਡੀ ਕੀਤੀ ਘਰੋਂ ਤੇ ਕੋਈ Coaching ਨਹੀਂ ਲਈ, ਤੇ YouTube ਦੇ ਉੱਤੇ ਬਹੁਤ ਸਾਰਾ ਮਟੀਰੀਅਲ ਸੀ ਜਿਹਦੇ ਨਾਲ ਸਾਡਾ ਫਸਟ ਪੇਪਰ ਕੰਪਲੀਟ ਹੋ ਗਿਆ।